POSU-NAMA ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਉਣਾ ਮੌੜ ਦੀ। ਉਹ ਜਿਉਣਾ ਮੌੜ ਜਿਸ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਬੜੇ ਰਿਕਾਰਡ ਜਿਹੜੇ ਬਣਾਏ ਗਏ ਨੇ, ਬੇਸ਼ੱਕ ਉਹ ਆਡੀਓ ਦੇ ਰੂਪ ਵਿੱਚ ਹੋਵੇ। ਮੈਨੂੰ ਯਾਦ ਹੈ ਕਿ ਸਭ ਤੋਂ ਪਹਿਲਾਂ ਜਿਉਣੇ ਮੌੜ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਮੈਨੂੰ ਸੁਰਿੰਦਰ ਛਿੰਦਾ ਜੀ ਦਾ ਮਤਲਬ ਜਿਹੜਾ ਆਡੀਓ ਟੱਚ ਇੱਕ ਰਿਕਾਰਡ ਸੀਗਾ, ਕੈਸਟ ਸੀ, ਉਹ ਸੁਣਨੇ ਨੂੰ ਮਿਲੀ ਸੀ ਔਰ ਬਾ ਕਮਾਲ ਸੀ, ਬਾ ਕਮਾਲ ਸੀ। ਉਹਦੇ ਵਿੱਚ ਇੱਕ ਇੱਕ ਮਿਊਜ਼ਿਕ ਇਫੈਕਟ, ਡਾਇਲੌਗ ਡਿਲੀਵਰੀ, ਮਤਲਬ ਲੱਗ ਰਿਹਾ ਸੀ ਵੀ ਕੋਈ ਨਾ ਕੋਈ ਕੁਛ ਨਾ ਕੁਛ ਵਧੀਆ ਹੋਇਆ ਹੈ। ਲੇਕਿਨ ਉਸ ਤੋਂ ਬਾਅਦ ਉਸ ਤੋਂ ਬਾਅਦ ਦੋਸਤੋ ਬਹੁਤ ਸਾਰੀਆਂ ਫਿਲਮਾਂ ਆਈਆਂ ਹੈ, ਉਹ ਫਿਲਮਾਂ ਮਤਲਬ ਉਸ ਲੈਵਲ ਤੱਕ ਨਹੀਂ ਪਹੁੰਚੀਆਂ ਜਿਸ ਲੈਵਲ ਤੱਕ ਉਸ ਆਡੀਓ ਦਾ ਜਿਹੜਾ ਕਹਿ ਸਕਦੇ ਰਿਕਾਰਡ ਹੈ, ਉਹ ਇਹ ਫਿਲਮਾਂ ਜਿਹੜੀਆਂ ਨਹੀਂ ਤੋੜ ਸਕੀਆਂ। ਲੇਕਿਨ ਖੈਰ ਆਪਣੀ ਆਪਣੀ ਪਸੰਦ ਹੁੰਦੀ ਹੈ ਹਰ ਇੱਕ ਨੂੰ। ਕੋਈ ਇਹ ਵੀ ਹੋ ਸਕਦਾ ਕਿ ਕਈਆਂ ਨੂੰ ਫਿਲਮਾਂ ਚੰਗੀਆਂ ਲੱਗੀਆਂ ਹੋਣ, ਅਸੀਂ ਉਹ ਉਸ ਵੱਲ ਨਹੀਂ ਜਾਣਾ। ਲੇਕਿਨ ਕਿਤੇ ਨਾ ਕਿਤੇ ਆਪਣੀ ਮੇਰੀ ਪਸੰਦ ਇਹ ਹੈ ਕਿ ਜੋ ਸੁਰਿੰਦਰ ਛਿੰਦਾ ਜੀ ਨੇ ਉਸ ਆਡੀਓ ਦੇ ਵਿੱਚ ਆ ਜਾ ਆ ਜਾ ਚਤਰਿਆ ਹੈ, ਮਤਲਬ ਇਸ ਤਰ੍ਹਾਂ ਦੇ ਡਾਇਲੌਗ ਸੀ, ਸੱਥ ਵਿੱਚ ਹੀ ਹੈ। ਮਤਲਬ ਸੁਰਿੰਦਰ ਛਿੰਦਾ ਜੀ ਨੇ ਉਸ ਆਡੀਓ ਦੇ ਵਿੱਚ ਜਿਸ ਤਰ੍ਹਾਂ ਦੀ ਡਾਇਲੌਗ ਡਿਲੀਵਰੀ ਐਕਟਰਾਂ ਦੇ ਕੋਲੋਂ ਕੰਮ ਕਰਵਾਇਆ ਔਰ ਉਹ ਬਾ ਕਮਾਲ ਹੈ, ਬਾ ਕਮਾਲ ਹੈ ਹੈ ਮਤਲਬ ਕਹਿ ਸਕਦੇ ਹਾਂ ਕਿ ਉਹ ਲੱਗ ਰਿਹਾ ਹੈ ਕਿ ਕੁਛ ਨਾ ਕੁਛ ਮਿਹਨਤ ਹੋਈ ਹੈ। ਸਾਡੀਆਂ ਫਿਲਮਾਂ ਬਣੀਆਂ ਨੇ, ਬਹੁਤ ਸਾਰੇ ਕਲਾਕਾਰਾਂ ਨੇ ਬਣਾਈਆਂ ਨੇ, ਚੰਗੀ ਗੱਲ ਹੈ, ਬਣਾਉਣੀਆਂ ਚਾਹੀਦੀਆਂ, ਪਰ ਕਮੀ ਕਿੱਥੇ ਆ ਉਸ ਬਾਰੇ ਵੀ ਜ਼ਰੂਰ ਸਾਨੂੰ ਵਿਚਾਰ ਕਰ ਲੈਣਾ ਚਾਹੀਦਾ ਹੈ। ਜਿਉਣਾ ਮੌੜ ਦੀ ਜੇ ਆਪਾਂ ਬੈਕਗ੍ਰਾਉਂਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਪਿੰਡ ਹੈ ਮੌੜ। ਦੱਸਿਆ ਜਾ ਰਿਹਾ ਕਿ ਉੱਥੇ ਦਾ ਇਹ ਜੰਮਪਲ ਹੈ। ਇੱਕ ਅਣਖੀ ਨੌਜਵਾਨ ਸੀ। ਉਸ ਦੇ ਪਿਤਾ ਜੀ ਸਰਦਾਰ ਖੜਕ ਸਿੰਘ ਇੱਕ ਕਿਸਾਨ ਦੇ ਵਜੋਂ ਜਾਣੇ ਜਾਂਦੇ ਨੇ। ਜਿਉਣਾ ਮੌੜ ਦੇ ਸਮਾਓ ਪਿੰਡ ਵਿੱਚ ਨਾਨਕੇ ਸੀ, ਬਿਲਕੁਲ ਨਾਲ ਹੀ ਸਮਾਓ ਹੈ, ਉਸ ਪਿੰਡ ਦੇ ਵਿੱਚ ਜਿਉਣਾ ਮੌੜ ਦੇ ਨਾਨਕੇ ਸੀ। ਔਰ ਕਿਸ਼ਨੇ ਨੇ ਵਾਸੂਦੇਵ ਨੂੰ ਕਤਲ ਕਰ ਦਿੱਤਾ ਹੈ ਅਤੇ ਭਗੌੜਾ ਹੋ ਗਿਆ। ਉਹਦੇ ਧਰਮ ਦੇ ਭਾਈ ਬਣੇ ਅਹਿਮਦ ਡੋਗਰ ਨੇ ਲੁੱਟ ਦੇ ਮਾਲ ਨੂੰ ਇਕੱਲੇ ਹੜੱਪ ਲੈਣ ਲਈ ਇੱਕ ਦਿਨ ਆਪਣੇ ਘਰ ਦੇ ਵਿੱਚ ਕਿਸ਼ਨੇ ਨੂੰ ਬਹੁਤ ਜ਼ਿਆਦਾ ਸ਼ਰਾਬ ਪਿਲਾ ਦਿੱਤੀ ਅਤੇ ਪੁਲਿਸ ਨੂੰ ਫੜਵਾ ਦਿੱਤਾ। ਮਤਲਬ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਯਾਰ ਮਾਰ ਕੀਤੀ ਹੈ। ਕਿਸ਼ਨੇ ਨੂੰ ਅੰਡੇਮਾਨ ਨਿਕੋਬਾਰ ਟਾਪੂਆਂ ਦੇ ਕਾਲੇ ਪਾਣੀ ਦੀ ਸਜ਼ਾ ਹੋ ਗਈ। ਕਿਸ਼ਨੇ ਨੇ ਜੇਲ੍ਹ ਕੱਟ ਕੇ ਜਾ ਰਹੇ ਆਪਣੇ ਇਲਾਕੇ ਦੇ ਇੱਕ ਬੰਦੇ ਹੱਥ ਇੱਕ ਚਿੱਠੀ ਘੱਲੀ। ਉਸ ਚਿੱਠੀ ਵਿੱਚ ਉਸਨੇ ਅਹਿਮਦ ਡੋਗਰ ਦੀ ਬੇਈਮਾਨੀ ਨੂੰ ਬਿਆਨ ਕੀਤਾ ਤੇ ਉਸ ਤੋਂ ਬਦਲਾ ਲੈਣ ਦੀ ਗੱਲ ਕੀਤੀ ਹੈ, ਜਿੱਥੋਂ ਸਾਰੀ ਸਾਰੀ ਜਿਹੜੀ ਇਹ ਮਤਲਬ ਕਹਿ ਸਕਦੇ ਹਾਂ ਸਟੋਰੀ ਇਹ ਜਨਮ ਲੈਂਦੀ ਹੈ। ਹੁਣ ਜੇ ਆਪਾਂ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਕਹਾਣੀਆਂ ਵੀ ਉਸ ਸਮੇਂ ਦੀਆਂ ਲਿਖੀਆਂ ਗਈਆਂ ਨੇ। ਮੈਂ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਬੀਰ ਸਿੰਘ ਛਾਜਲੀ, ਉਹਨਾਂ ਦੀ ਵੀ ਇੱਕ ਪੋਸਟ ਪੜ੍ਹ ਰਿਹਾ ਸੀਗਾ, ਮੈਨੂੰ ਬਹੁਤ ਅੱਛੀ ਲੱਗੀ। ਛਾਜਲੀ ਜੀ, ਤੁਸੀਂ ਬਿਲਕੁਲ ਗੱਲ ਸ਼ੁਰੂ ਦੇ ਵਿੱਚ ਬੜੀ ਟੌਪ ਦੀ ਗੱਲ ਕੀਤੀ ਹੈ। ਸੰਗਰੂਰ ਜ਼ਿਲ੍ਹੇ ਦੇ ਪਿੰਡ ਮੌੜ ਚ ਸੀਗਾ, ਇੱਕ ਸਧਾਰਨ ਜੱਟ ਪਰਿਵਾਰ ਦੇ ਵਿੱਚੋਂ ਖੜਕ ਸਿੰਘ ਦਾ ਪੁੱਤਰ। ਹੁਣ ਇੱਥੇ ਖੜਗ ਸਿੰਘ ਲਿਖਿਆ ਹੋਇਆ ਹੈ, ਜੇ ਆਪਾਂ ਵਿਕੀਪੀਡੀਆ ਤੇ ਜਾਈਏ ਤਾਂ ਉੱਥੇ ਖੜਕ ਸਿੰਘ ਲਿਖਿਆ ਹੋਇਆ। ਦੇਖੋ ਫਰਕ ਤਾਂ ਹੈ। ਹੁਣ ਮੈਂ ਕੁਲਬੀਰ ਜੀ ਮਤਲਬ ਖੜਕ ਸਿੰਘ ਦੀ ਜਗ੍ਹਾ ਤੁਸੀਂ ਖੜਗ ਸਿੰਘ ਲਿਖ ਦਿੱਤਾ, ਹੋ ਸਕਦਾ ਕਿਉਂਕਿ ਤੁਹਾਡੇ ਏਰੀਏ ਦੇ ਨੇ, ਜ਼ਿਆਦਾ ਵਿਕੀਪੀਡੀਆ ਤੇ ਕਈ ਵਾਰੀ ਹੋ ਜਾਂਦਾ ਹੈ। ਲੇਕਿਨ ਇਹਨਾਂ ਨੇ ਬਹੁਤ ਵਧੀਆ ਲੇਖ ਜਿਹੜਾ ਹੈ ਇਹਨਾਂ ਨੇ ਸ਼ੁਰੂ ਕੀਤਾ ਹੈ ਕਿ ਗੱਲ ਇਸ ਤਰ੍ਹਾਂ ਹੋਈ ਕਿ ਇੱਕ ਦਿਨ ਆਥਣ ਵੇਲੇ ਜਿਊਣ ਸਿੰਘ, ਜਿਸ ਨੂੰ ਆਮ ਕਰਕੇ ਜਿਉਣਾ ਕਹਿ ਕੇ ਬੁਲਾਉਂਦੇ ਸਨ, ਆਪਣੇ ਡੰਗਰਾਂ ਦੇ ਵਾੜੇ ਦੇ ਵਿੱਚ ਇਕੱਲਾ ਬੈਠਾ ਸੀ ਤੇ ਇੱਕ ਅੱਧਖੜ ਉਮਰ ਦਾ ਓਪਰਾ ਬੰਦਾ ਉਹਨਾਂ ਦੇ ਘਰ ਦਾ ਪਤਾ ਪੁੱਛਦਾ ਪੁੱਛਦਾ ਉਹਦੇ ਕੋਲ ਆਇਆ। ਓਪਰੇ ਪੁਰਸ਼ ਦਾ ਆਦਰ ਮਾਣ ਕਰਦਿਆਂ ਜਿਉਣੇ ਨੇ ਉਸ ਨੂੰ ਆਪਣੇ ਮੰਜੇ ਤੇ ਬਿਠਾ ਲਿਆ। ਓਪਰਾ ਬੰਦਾ ਆਖਣ ਲੱਗਾ, ਭਤੀਜ ਮੈਂ ਕਾਲੇ ਪਾਣੀ ਤੋਂ ਆਇਆ, ਤੇਰੇ ਵੱਡੇ ਭਰਾ ਕਿਸ਼ਨੇ ਕੋਲੋਂ। ਉਸਨੇ ਸੁਨੇਹਾ ਲੈ ਕੇ ਤੁਹਾਡੇ ਕੋਲ ਆਉਣ ਲਈ ਕਿਹਾ, ਫਿਰ ਆਪਣੇ ਪਿੰਡ ਜਾਵੀਂ, ਪਹਿਲਾਂ ਮੇਰਾ ਸੁਨੇਹਾ ਇਹ ਮੇਰੇ ਪਿੰਡ ਤੱਕ, ਮੇਰੇ ਭਾਈ ਤੱਕ ਪਹੁੰਚਾ ਦਵੀਂ। ਉਹਨਾਂ ਨੇ ਕਿਹਾ ਕਿ ਬਾਈ ਜੇ ਤੂੰ ਭਾਈ ਐ ਤਾਂ ਮਾਂ ਦਾ ਸੀਰ ਚੁੰਘਿਆ ਤਾਂ ਡਸਕੇ ਵਾਲੇ ਡੋਗਰ ਤੋਂ ਬਦਲਾ ਲੈ ਲੈ, ਜਿਹਨੇ ਤੇਰੇ ਭਰਾ ਕਿਸ਼ਨੇ ਨੂੰ ਧੋਖੇ ਦੇ ਨਾਲ ਪੁਲਿਸ ਨੂੰ ਫੜਾ ਕੇ ਕਾਲੇ ਪਾਣੀ ਦੀ ਸਜ਼ਾ ਦਵਾਈ ਹੈ। ਉਹਨੇ ਕਿਹਾ ਕਿ ਭਤੀਜ ਉਹ ਬੰਦਾ ਕਾਹਦਾ ਜਿਹਨੇ ਭਾਈ ਦਾ ਬਦਲਾ ਨਹੀਂ ਲਿਆ। ਡੋਗਰ ਮੌਜਾਂ ਕਰਦਾ ਤੇ ਭਾਈ ਕਾਲੇ ਪਾਣੀ ਵਿੱਚ ਨਰਕ ਭੋਜਦਾ। ਕਿਸ਼ਨਾ ਜਿਊਣੇ ਮੌੜ ਤੋਂ ਕੁਝ ਵਰੇ ਵੱਡਾ ਸੀ। ਮੌਜ ਮਸਤੀ, ਛੈਲ ਛਬੀਲਾ, ਖੂਬਸੂਰਤ, ਨਵਾਂ ਨਵਾਂ ਵੈਲੀ ਬਣਿਆ। ਕਿਸ਼ਨੇ ਦੇ ਕੋਲੋਂ ਓਪਰੇ ਬੰਦੇ ਆਉਣ ਲੱਗੇ। ਉਹ ਘਰ ਦੀ ਕੱਢੀ ਰੂੜੀ ਮਾਰ ਕੇ ਸ਼ਰਾਬ ਤੇ ਮੁਰਗੇ ਛਕ ਕੇ ਉਹਨਾਂ ਦੇ ਖੂਹ ਤੇ ਖੁੜਦੁਮ ਮਚਾਉਂਦੇ। ਉਸਦੇ ਬਾਪੂ ਨੂੰ ਇਹ ਸਭ ਕੁਝ ਪਸੰਦ ਨਹੀਂ ਸੀ, ਇਸ ਲਈ ਉਸਨੇ ਕਿਸ਼ਨੇ ਨੂੰ ਟੋਕਣਾ ਸ਼ੁਰੂ ਕਰ ਦਿੱਤਾ। ਨਿੱਤ ਦਾ ਕਲੇਸ਼ ਰਹਿਣ ਲੱਗਾ, ਜਿਸ ਕਰਕੇ ਕਿਸ਼ਨਾ ਘਰੋਂ ਭੱਜ ਕੇ ਡਸਕੇ ਦੇ ਡੋਗਰ ਅਤੇ ਖੜਿਆਲ ਪਿੰਡ ਦੇ ਜੈਮਲ ਸਿੰਘ ਦੇ ਨਾਲ ਰਲ ਕੇ ਲੁੱਟਾਂ ਖੋਹਾਂ ਕਰਨ ਲੱਗ ਪਿਆ। ਤਿੰਨੇ ਹੀ ਗੂੜ੍ਹੇ ਮਿੱਤਰ ਬਣ ਗਏ। ਉਹਨਾਂ ਵੇਲਿਆਂ ਵਿੱਚ ਅੱਜ ਵਾਂਗ ਸੜਕਾਂ ਕਿੱਥੇ ਸੀ, ਆਵਾਜਾਈ ਦੇ ਸਾਧਨ ਵੀ ਨਹੀਂ ਸੀ। ਘੋੜੇ, ਘੋੜੀਆਂ, ਊਂਠ, ਬਸ ਆਹ ਹੀ ਕੁਝ ਹੁੰਦਾ ਸੀ ਇੱਕ ਦੂਜੀ ਤੋਂ ਦੂਜੀ ਜਗ੍ਹਾ ਜਾਣ ਵਾਸਤੇ। ਜ਼ਿਆਦਾ ਕਰਕੇ ਲੋਕ ਪੈਦਲ ਹੀ ਸਫ਼ਰ ਕਰਿਆ ਕਰਦੇ ਸਨ। ਪੈਦਲ ਸਫ਼ਰ ਕਰਨ ਕਰਕੇ ਆਲੇ ਦੁਆਲੇ ਜੰਗਲ ਬੇਲੇ ਹੁੰਦੇ ਸੀ ਔਰ ਜਿੱਥੇ ਆਮ ਲੋਕ ਸਫ਼ਰ ਕਰਨ ਲਈ ਵੀ ਕੰਨੀ ਕਤਰਾਉਂਦੇ ਸੀ, ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਡਾਕੂ ਆਮ ਜੰਗਲਾਂ ਵਿੱਚ ਫਿਰਦੇ ਰਹਿੰਦੇ ਸੀ ਔਰ ਜੋ ਵੀ ਰਾਹਗੀਰ ਜਾਂਦਾ ਹੈ ਉਸ ਨੂੰ ਲੁੱਟ ਲੈਂਦੇ। ਬਰਾਤਾਂ ਦਾ ਦੱਸਿਆ ਜਾ ਰਿਹਾ ਕਿ ਆਮ ਹੀ ਲੁੱਟੀਆਂ ਜਾਂਦੀਆਂ ਸੀ। ਕਿਸ਼ਨੇ ਹੋਰਾਂ ਨੇ ਵੀ ਲੁੱਟਾਂ ਖੋਹਾਂ ਦਾ ਧੰਦਾ ਅਪਣਾ ਲਿਆ। ਕਿਸ਼ਨੇ ਦੇ ਬਾਪ ਅਤੇ ਜਿਊਣੇ ਨੂੰ ਇਹ ਗੱਲ ਪਸੰਦ ਨਹੀਂ ਸੀ, ਪਰ ਕਿਸ਼ਨਾ ਉਹਨਾਂ ਦੀ ਕਿੱਥੇ ਮੰਨਣ ਵਾਲਾ ਸੀ। ਉਹਨਾਂ ਦੇ ਮੂੰਹ ਤਾਂ ਲਹੂ ਲੱਗ ਚੁੱਕਾ ਸੀ। ਇੱਕ ਦਿਨ ਕੀ ਹੋਇਆ ਕਿ ਕਿਸ਼ਨੇ ਹੋਰਾਂ ਨੇ ਆਪਣੇ ਹੀ ਪਿੰਡ ਦੇ ਬ੍ਰਾਹਮਣ ਦੀ ਬਰਾਤ ਲੁੱਟ ਲਈ। ਬਰਾਤੀਆਂ ਦੇ ਵਿੱਚੋਂ ਕਿਸੇ ਨੇ ਕਿਸ਼ਨੇ ਨੂੰ ਪਛਾਣ ਲਿਆ। ਸਾਰਾ ਪਿੰਡ ਕਿਸ਼ਨੇ ਦੀ ਇਸ ਵਾਰਦਾਤ ਤੇ ਤੋਏ ਤੋਏ ਕਰਨ ਲੱਗਾ ਤੇ ਉਸ ਦੇ ਬਾਪ ਨੂੰ ਫਿੱਟ ਲਾਹਨਤਾਂ ਪਾਈਆਂ। ਉਹਦਾ ਬਾਪ ਪਰਿਆਂ 'ਚ ਜਾ ਬੈਠਾ ਸ਼ਰਮਸਾਰ ਹੋ ਰਿਹਾ ਸੀ। ਪਿੰਡ ਦੇ ਖਾਂਦੇ ਪੀਂਦੇ ਮੋਹਰੀ ਵਾਸਦੇਵ ਨੇ ਕਿਸ਼ਨੇ ਦੇ ਨਾਂ ਤੇ ਪੁਲਿਸ ਥਾਣੇ ਵਿੱਚ ਰਿਪੋਰਟ ਲਿਖਵਾ ਦਿੱਤੀ। ਇਸ ਗੱਲ ਦਾ ਪਤਾ ਕਿਸ਼ਨੇ ਨੂੰ ਵੀ ਲੱਗ ਗਿਆ। ਕੁਝ ਦਿਨ ਮਗਰੋਂ ਮੌੜੀ ਆ ਕੇ ਵਾਸਦੇਵ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਪੁਲਿਸ ਆਈ, ਕਿਸ਼ਨੇ ਦੇ ਬਾਪ ਅਤੇ ਭਰਾ ਜਿਊਣੇ ਨੂੰ ਫੜ ਕੇ ਲੈ ਗਈ। ਕਿਸ਼ਨੇ ਦਾ ਥਹੁ ਪਤਾ ਪੁੱਛਣ ਲਈ ਤਸੀਹੇ ਦਿੱਤੇ ਗਏ। ਘਰ ਬਾਰ ਉਜਾੜ ਦਿੱਤਾ। ਉਹ ਭਲਾ ਕਿੱਥੋਂ ਕਿਸ਼ਨੇ ਨੂੰ ਲੱਭ ਕੇ ਲਿਆਉਣ? ਉਹਨਾਂ ਤੇ ਪੁਲਿਸ ਦਾ ਤਸ਼ੱਦਦ ਜਾਰੀ ਰਿਹਾ। ਕਿਸ਼ਨੇ ਦੀ ਕਿਹੜਾ ਘਰਦਿਆਂ ਨਾਲ ਬਣਦੀ ਸੀ? ਉਹ ਲੁੱਟਾਂ ਖੋਹਾਂ ਦਾ ਮਾਲ ਜੈਮਲ ਸਿੰਘ ਦੇ ਘਰ ਹੀ ਰੱਖਦਾ ਸੀ। ਕਿਸ਼ਨੇ ਦੇ ਗਲ ਖੂਨ ਪੈਣ ਦੀ ਖਬਰ ਨੇ ਜੈਮਲ ਨੂੰ ਵੀ ਸੁਚੇਤ ਕਰ ਦਿੱਤਾ। ਕਿਸ਼ਨਾ ਉਹਦੇ ਕੋਲ ਚਲਾ ਗਿਆ। ਉਸਨੇ ਜੈਮਲ ਨੂੰ ਆਖਿਆ ਕਿ ਯਾਰ, ਤੂੰ ਹੀ ਇੱਕ ਕੋਈ ਓੜ ਪੋਹੜ ਕਰ, ਪੁਲਿਸ ਨੂੰ ਕੁਝ ਦੇ ਦਵਾ ਕੇ ਮੇਰਾ ਨਾਂ ਇਸ ਖੂਨ ਦੇ ਕੇਸ ਦੇ ਵਿੱਚੋਂ ਕਢਵਾ ਦੇ। ਜੈਮਲ ਝੱਟ ਪੈਂਤਰਾ ਬਦਲ ਗਿਆ। ਉਸ ਦਾ ਮਨ ਬੇਈਮਾਨ ਹੋ ਗਿਆ। ਖੂਨ ਵਿੱਚ ਫਸਿਆ ਕਿਸ਼ਨਾ ਉਹਦਾ ਕੀ ਵਿਗਾੜ ਲਊਗਾ? ਉਹਨੇ ਸੋਚਿਆ ਤੇ ਕਿਸ਼ਨੇ ਨੂੰ ਕਿਹਾ, ਕਿਸ਼ਨਿਆ, ਤੇਰਾ ਤਾਂ ਮੇਰੇ ਕੋਲ ਹੁਣ ਕੁਝ ਨਹੀਂ ਹੈ। ਤੂੰ ਸਾਰਾ ਸਮਾਨ ਤਾਂ ਵੰਡ ਕੇ ਲੈ ਗਿਆ ਸੀ। ਉਹ ਉੱਥੋਂ ਚੁੱਪ ਚਪੀਤਾ ਕਿਸੇ ਹੋਰ ਜਗ੍ਹਾ ਚਲਾ ਗਿਆ। ਕੁਝ ਦਿਨਾਂ ਮਗਰੋਂ ਕਿਸ਼ਨਾ ਫਿਰ ਜੈਮਲ ਕੋਲ ਆਇਆ ਤੇ ਇੱਕ ਬਰਾਤ ਲੁੱਟਣ ਦੀ ਗੱਲ ਦੱਸੀ। ਬਰਾਤ ਲੁੱਟਣ ਦੇ ਲਾਲਚ ਵਸ ਜੈਮਲ ਸਿੰਘ ਕਿਸ਼ਨੇ ਦੇ ਨਾਲ ਜੰਗਲਾਂ ਵਿੱਚ ਚਲਾ ਗਿਆ। ਲੱਗੇ ਬਾਰਾਤ ਉਡੀਕਣ। ਬਰਾਤ ਕਿੱਥੋਂ ਆਉਣੀ ਸੀ? ਇਹ ਤਾਂ ਕਿਸ਼ਨੇ ਨੇ ਜੈਮਲ ਨੂੰ ਬਾਹਰ ਸੱਦਣ ਦਾ ਬਹਾਨਾ ਘੜਿਆ ਸੀ। ਕੁਝ ਸਮੇਂ ਬਾਅਦ ਕਿਸ਼ਨੇ ਨੇ ਜੈਮਲ ਨੂੰ ਲਲਕਾਰਿਆ, ਬੇਈਮਾਨਾ, ਭੱਜ ਲੈ ਜਿੱਥੇ ਭੱਜਣਾ, ਤੇ ਮੇਰੇ ਹਿੱਸੇ ਦਾ ਮਾਲ ਹੜੱਪ ਕਰਕੇ ਮੇਰੇ ਨਾਲ ਮਿੱਤਰ ਮਾਰ ਕੀਤੀ ਹੈ। ਤੜਾ ਤੜਾ ਗੋਲੀਆਂ ਚਲਾ ਕੇ ਜੈਮਲ ਸਿੰਘ ਧਰਤੀ ਤੇ ਚੁਫਾਲ ਢੇਰੀ ਹੋ ਗਿਆ। ਕਿਸ਼ਨੇ ਨੇ ਜੈਮਲ ਦੀ ਪਤਨੀ ਨੂੰ ਘਰੇ ਸੁਨੇਹਾ ਭੇਜ ਦਿੱਤਾ ਕਿ ਉਹ ਆਪਣੇ ਬੇਈਮਾਨ ਪਤੀ ਦੀ ਲਾਸ਼ ਚੁੱਕ ਕੇ ਲੈ ਜਾਵੇ। ਜੈਮਲ ਡੋਗਰ ਹੋਰਾਂ ਦਾ ਲੰਗੋਟੀਆ ਯਾਰ ਸੀ। ਉਹ ਇਕੱਠੇ ਡਾਕੇ ਮਾਰਦੇ ਸਨ, ਬਰਾਤਾਂ ਲੁੱਟੀਆਂ। ਜੈਮਲ ਦਾ ਕਿਸ਼ਨੇ ਹੱਥੋਂ ਮਾਰਿਆ ਠੀਕ ਨਹੀਂ ਸੀ। ਡੋਗਰ ਨੇ ਕਸੀਸ ਵੱਟ ਲਈ ਅਤੇ ਕਿਸ਼ਨੇ ਨੂੰ ਪੁਲਿਸ ਨੂੰ ਫੜਾਉਣ ਦਾ ਆਪਣੇ ਮਨ ਵਿੱਚ ਹੀ ਫੈਸਲਾ ਕਰ ਲਿਆ। ਡੋਗਰ ਨੇ ਕਿਸ਼ਨੇ ਨੂੰ ਬਚਾਉਣ ਕਾਰਨ ਦੇ ਪੰਜ ਸੁਨੇਹੇ ਭੇਜ ਕੇ ਡਸਕੇ ਸੱਦ ਲਿਆ। ਰਾਤ ਨੂੰ ਉਹਦੀ ਖੂਬ ਸੇਵਾ ਕੀਤੀ। ਨਸ਼ੇ ਵਿੱਚ ਚੂਰ ਹੋਇਆ ਕਿਸ਼ਨਾ ਬੇਸੁਰਤ ਹੋ ਕੇ ਮੰਜੇ ਤੇ ਸੌਂ ਗਿਆ। ਉਧਰ ਧੋਖੇਬਾਜ਼ ਡੋਗਰ ਨੇ ਘਰ ਨੂੰ ਬਾਹਰੋਂ ਜਿੰਦਰਾ ਮਾਰ ਕੇ ਬੁਢਲਾਡੇ ਦੇ ਥਾਣੇ ਜਾ ਖਬਰ ਦਿੱਤੀ। ਅਣਗਿਣਤ ਪੁਲਿਸ ਨੇ ਸੁੱਤੇ ਪਏ ਕਿਸ਼ਨੇ ਨੂੰ ਆਣ ਦਬੋਚਿਆ। ਸੋ ਦੋਸਤੋ, ਇਹ ਫਸਟ ਐਪੀਸੋਡ ਹੈ। ਅਸੀਂ ਇਹਦੇ ਜਿੰਨਾ ਵੀ ਸਾਡੇ ਬਹੁਤ ਸਤਿਕਾਰਯੋਗ ਕੁਲਬੀਰ ਸਿੰਘ ਛਾਜਲੀ ਜੀ ਨੇ ਲਿਖਿਆ, ਅਸੀਂ ਚਾਹੁੰਦੇ ਹਾਂ ਕਿ ਇਹ ਗੱਲਾਂ ਜਿਹੜੀਆਂ ਜਾਣੀਆਂ ਚਾਹੀਦੀਆਂ। ਠੀਕ ਹੈ, ਤੁਸੀਂ ਪੜ੍ਹਦੇ ਵੀ ਹੋ, ਪਰ ਇਹ ਗੱਲਾਂ ਬਹੁਤ ਸੋਹਣੀਆਂ ਲਿਖੀਆਂ ਨੇ ਛਾਜਲੀ ਸਾਹਿਬ, ਮੁਬਾਰਕਬਾਦ ਹੈ। ਅਸੀਂ ਇਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਜੀ ਐਪੀਸੋਡ ਦੇ ਵਿੱਚ ਇੱਕ ਇੱਕ ਐਪੀਸੋਡ ਕਰਨ ਦੀ। ਬਹੁਤ ਸੋਹਣੀ ਲਿਖਤ ਹੈ ਤੁਹਾਡੀ, ਮੁਬਾਰਕਬਾਦ ਦੇ ਪਾਤਰ ਹੈ। ਔਰ ਮੈਂ ਤੁਹਾਡੇ ਨਾਲ ਸੰਪਰਕ ਕਰਨ ਦੀ, ਹਰਜਸ ਸਾਡੇ ਖੜਿਆਲ ਤੋਂ ਨੇ, ਉਹਨਾਂ ਨਾਲ ਵੀ ਕੋਸ਼ਿਸ਼ ਕਰ ਰਿਹਾ ਸੀ ਵੀ ਤੁਹਾਡਾ ਕੋਈ ਕੰਟੈਕਟ ਨੰਬਰ ਮਿਲੇ ਤਾਂ ਤੁਹਾਡੇ ਨਾਲ ਵੀ ਸੰਪਰਕ ਕਰੀਏ, ਤੁਹਾਨੂੰ ਸਟੂਡੀਓ 'ਚ ਬੁਲਾਈਏ। ਬਹੁਤ ਸੋਹਣਾ ਲਿਖਿਆ ਹੈ ਤੇ ਅਸੀਂ ਇਸ ਨੂੰ ਕਿਸ਼ਤਾਂ ਦੇ ਰੂਪ ਵਿੱਚ ਜ਼ਰੂਰ ਆਪ ਸਭ ਦੀ ਨਜ਼ਰ ਕਰਾਂਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।